ਸਾਡੇ 'ਚ ਵੀ ਸਿਖਾਇਆ ਜਾਂਦਾ ਕਿ ਲੜਾਈ ਕਰੋ, ਝਗੜਾ ਕਰੋ, ਪ੍ਰੇਮ ਵੀ ਸਿਖਾਇਆ ਜਾਂਦਾ ਸਾਡੇ ਵਿੱਚ ਪ੍ਰਭੂ ਦੇ ਵਿੱਚ। ਕਹਿੰਦਾ ਪ੍ਰਭੂ ਕਹਿੰਦਾ ਜਿਹੜਾ ਨੀਵਾਂ ਹੋ ਕੇ ਚੱਲਦਾ ਉਹਨੂੰ ਮੈਂ ਉੱਚਾ ਕਰਦਾ। ਤੇ ਮੈਂ ਚਲੋ ਮਾਂ ਗਲਤੀ ਮੰਨਦੀ, ਜੇ ਦਿਲ ਦੁਖਿਆ ਹੋਵੇ ਤੇ ਚਲੋ ਮਾਫ ਕਰ।
ਤੇ ਕੀ ਗੱਲ ਕੀਤੀ ਤੂੰ? ਗੱਲ ਕੀ ਕੀਤੀ ਆ?
ਬੋਰਡ ਪਾੜਤੇ ਬਾਬੇ ਨਾਨਕ ਦੇ, ਰੂੜੀਆਂ ਤੇ ਤਾੜ ਤੇ ਸਾੜ।
ਮੇਰੀ ਗੱਲ ਸੁਣੋ, ਮਤਲਬ ਉਹਦੇ ਵਿੱਚ
ਕੀ ਕੀਤਾ ਤੁਸੀਂ? ਕੀ ਕੀਤਾ?
ਕੀਤਾ ਕੀ ਤੂੰ? ਕੀਤਾ ਕੀ ਤੁਸੀਂ?
ਸਾੜਿਆ ਵਾ ਫੋਟੋ।
ਕਿੱਦਾਂ ਕਿੱਦਾਂ ਘਰ ਕੇ ਘਰ ਸਾੜੀਆਂ ਕਿ ਬਾਹਰ ਸਾੜੀਆਂ?
ਨਹੀਂ, ਕਿੰਨਾ ਦੀ? ਤੁਹਾਡੇ ਘਰ ਦੇ, ਕਿਸੇ ਦੇ ਘਰ ਦੀ?
ਘਰੇ ਸਾੜੀ ਜੀ।
ਨਹੀਂ ਨਹੀਂ, ਕਿੰਨਾ ਦੇ ਘਰ ਦੀਆਂ, ਕਿੰਨਾ ਦੇ ਘਰੋਂ ਲਾ ਕੇ ਦਿੰਦੀਆਂ ਸੀ ਉਹ?
ਆਪਣੇ ਘਰੋਂ ਹੀ।
ਹੈਂ?
ਆਪਣੇ ਘਰੋਂ ਹੀ।
ਤੁਸੀਂ ਕਿੰਨੇ ਚਿਰ ਤੋਂ ਮੰਨਦੇ ਆਉਂਦੇ ਬਾਬੇ ਯਿਸੂ ਮਸੀਹ ਨੂੰ?
ਅਸੀਂ ਛੇ ਸਾਲ ਹੋ ਗਏ ਚੱਲਦੇ ਨੂੰ।
ਚੱਲਦੇ ਨੂੰ।
ਹਾਂਜੀ।
ਤੇ ਫੋਟੋ ਕਿਹਨੇ ਲਾਈਆਂ ਸੀ? ਘਰ ਵਾਲੇ ਲਾਈਆਂ ਕਿ
ਸਹੁਰਾ ਨੇ।
ਸਹੁਰੇ ਨੇ। ਇਹ ਮੰਨਦੇ ਆ?
ਇਹ ਦਰਬਾਰ ਸਾਹਿਬ ਜਾਂਦੇ ਆ।
ਉਹ ਬਾਬਾ ਜੀ ਮੈਨੂੰ ਇਹ ਕਿੱਥੇ ਜਾਂਦੇ ਜੇ?
ਦਰਬਾਰ ਸਾਹਿਬ ਮੰਨਦਾ ਮੈਂ, ਦਰਬਾਰ ਸਾਹਿਬ ਨੂੰ, ਗ੍ਰੰਥਾਂ ਨੂੰ ਮੰਨਦਾ ਮੈਂ।
ਹੁਣ ਵੀ ਮੰਨੇਗਾ?
ਬਾਕੀ ਅਸੀਂ ਨਾ ਕਿਸੇ ਨੂੰ ਮਤਲਬ ਕਿਸੇ ਨੂੰ ਮਤਲਬ ਵੀ
ਸਹੁਰਾ ਵੱਡਾ ਕਿ ਤੂੰ ਵੱਡੀ ਆ? ਮੈਂ ਜਿਹੜੀ ਗੱਲ ਕਹਿੰਦਾ ਵਾਂ, ਸਹੁਰਾ ਵੱਡਾ ਕਿ ਤੂੰ ਵੱਡੀ ਆ?
ਨਹੀਂ ਨਹੀਂ, ਵੱਡੇ ਦੇ ਚਲੋ ਬਾਪ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿਹਾ ਕਿ ਆਦਰ ਕਰੋ ਮਾਤਾ ਪਿਤਾ।
ਉਹਨੇ ਇਹ ਥੋੜਾ ਕਿਹਾ। ਨਹੀਂ ਨਹੀਂ, ਖੋਲ ਉਹ ਉਹ ਕਿਹਦਾ ਆਦਰ ਮਾਨ ਕਰੋ?
ਮਾਂ ਪਿਓ ਦਾ ਆਦਰ ਕਰੋ।
ਤੇ ਜਿਹੜੀਆਂ ਫੋਟੋਆਂ ਕਿਹਦੀਆਂ ਵਾ?
ਨਹੀਂ ਨਹੀਂ, ਉਹ ਵੀ ਚਲੋ ਗੁਰੂ
ਇਹਨੂੰ ਫੜੋ ਅੰਦਰ ਇਹਨੂੰ।
ਕਾਰਵਾਈ ਕਰੋ।
ਕਾਰਵਾਈ ਕਰੋ।
ਕਾਰਵਾਈ ਕਰੋ, ਪਰਚਾ ਕਰੋ।
ਵੇਲੇ ਦਾ ਯਿਸੂ ਮਸੀਹ ਹੋਣਾ ਮਾਰ ਮਾਰ ਚੱਲ ਰਿਹਾ ਤੇਰੀ ਤੂੰ ਕਰ ਦੂੰਗਾ ਦੱਸਾਂ। ਕੋਈ ਮਾਫੀ ਨਹੀਂ, ਕੋਈ ਮਾਫੀ ਨਹੀਂ ਇਹਨੂੰ।
ਯਾਰ ਇਹਨੂੰ ਪਤਾ ਫਿਰ ਭੇਜੇ ਨੂੰ ਹੋਸ਼ ਆਵੇ ਥੋੜੀ ਜਿਹੀ, ਨਾਲ ਇਹਨੂੰ ਅੰਦਰ ਕੁੱਟਣਗੀਆਂ ਜਨਾਨੀਆਂ।
ਕੋਈ ਸਾਰੇ ਖਾਵੇ ਤੂੰ
ਨਹੀਂ, ਮਾਫੀ ਏਦਾਂ ਥੋੜੀ ਮੰਨੀ ਜਾਂਦੀ ਆ।
ਮਾਫ ਕਰ ਦਿਓ।
ਮਾਫ ਕਰ ਦੇ ਤੂੰ।
ਮਾਫੀ ਦੇ।
ਮੇਰੇ ਕੋਲ ਕੋਈ ਮਾਫੀ ਨਹੀਂ ਆ ਤੇਰੇ ਤੇ।
ਬਾਬਾ ਜੀ, ਏਦਾਂ ਥੋੜੀ ਸਾਡਾ ਵੀ ਸਾਡੇ ਕੇ ਸਿੰਘ ਨੇ ਜੱਸੂ ਮਸੀਹ ਦੇ ਪੋਸਟਰ ਪਾੜੇ, ਹੁਣ ਕਦੀ ਦੱਸੋ ਸਾਨੂੰ। ਇਹ ਹਰ ਵਾਰ ਇਹਨਾਂ ਸਿੱਖਾਂ ਦੀ ਯਾਰ ਇਹਨਾਂ ਨੇ ਹਰ ਵਾਰੀ ਸਾਡੀ ਬੇਦਲੀ ਹੋਣੀ, ਕਦੇ ਏਦਾਂ ਹੁੰਦੀ
ਕੋਈ ਮਾਫ ਨਹੀਂ ਆ। ਪਰਚਾ ਦਰਜ ਕਰੋ। ਪਰਚਾ ਦਰਜ ਕਰੋ ਇੱਥੇ।
ਇੱਥੇ ਕਾਰਵਾਈ ਕਰੋ ਜਿਹੜੀ ਬਣਦੀ।
ਅਸੀਂ ਇਹ ਬਰਦਾਸ਼ਤ ਨਹੀਂ ਕਰਨੀ ਇਹ ਚੀਜ਼ਾਂ ਹੁਣ।
ਬਾਅਦ ਜੇ ਆਪਾਂ ਕੁਝ
ਇਹ ਤੁਸੀਂ ਸਾਰਾ ਇਹ ਗੁਰੂ ਨਾਨਕ ਪਾਤਸ਼ਾਹ
ਜਿਹੜੇ ਜਾਣ ਬੁੱਝ ਕੇ ਦੁਨੀਆ ਕਹਿੰਦੀ ਨਿਹੰਗ ਸਿੰਘ ਜਾਣ ਬੁੱਝ ਕੇ ਕ੍ਰਿਸਚਨ ਭਾਈਚਾਰੇ ਨਾਲ ਧੱਕਾ ਕਰਦੇ ਆ। ਜੋ ਵੇਖੋ, ਨਿਹੰਗ ਸਿੰਘ ਕਦੀ ਕਿਸੇ ਧਰਮ ਦੀ ਕੋਈ ਮਾੜਾ ਨਹੀਂ ਬੋਲਦਾ, ਕਿਸੇ ਦੀ ਬੇਅਦਬੀ ਨਹੀਂ ਕਰਦਾ। ਸਾਡੀ ਇਹ ਅਪੀਲ ਵਾ ਕਿ ਇਹਨੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀਆਂ ਸਰੂਪ ਸਾੜੇ ਆ, ਪਾੜੇ ਆ, ਤਾਂ ਇੱਥੇ ਬਣਦੀ ਕਾਰਵਾਈ ਕੀਤੀ ਜਾਏ। ਜੇਕਰ ਕਾਨੂੰਨ ਆਪਣੀ ਬਣਦੀ ਕਾਰਵਾਈ ਨਹੀਂ ਇੱਥੇ ਕਰਦਾ, ਫਿਰ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਥੇ ਕਾਰਵਾਈ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ, ਉਹਦੇ ਵੀ ਹੱਥ ਜਿਹੜਾ ਉਹ ਪਹਿਲਾਂ
ਇਹਦੇ ਹੱਥ ਜੋੜਦੇ, ਹੱਥ ਜੋੜਦੇ ਗੱਲਾਂ ਮੇਰੀਆਂ।
ਕਿਹੜੀ ਗੱਲ ਦੀ ਮਾਫੀ ਮੰਗਣ ਦੇ?
ਜੋ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ ਬਾਬਾ ਜੀ।
ਉਹ ਕਦੀ ਵੀ ਨਾ ਕਹੂਗੀ। ਕਿਹੜੀ ਗੱਲ ਤੇ ਮੰਨੀ ਮੈਂ ਫ- ਗੁ- ਮਹਾਰਾਜ ਜੀ।
ਜੇ ਹੈ ਗੱਲ ਤੇ ਰਹੀ ਤੇ ਤੂੰ ਥੋੜਾ ਫਸਣਾ ਹੀ, ਮੈਂ ਤੈਨੂੰ ਬਾਰ-ਬਾਰ ਕਹਿਣ ਡਿਆ।
ਇਹਨੇ ਨਹੀਂ ਮੰਨਣਾ, ਇਹ ਬੜੀ ਆਉਂਦੀ ਹੈ ਤੇ ਘਰ ਨਹੀਂ ਮੰਨਣਾ।
ਹੁਣ ਤੈਨੂੰ ਪਿਆਰ ਨਾਲ ਕਹਿਣ ਡਿਆ।
ਮੈਂ ਕਿਹਾ ਮੇਰੇ ਕੋਲ ਗਲਤੀ ਹੋ ਗਈ, ਗੱਲ ਗਲਤੀ ਨੂੰ ਮਾਫੀ।
ਚਲੋ ਠੀਕ ਆ।
ਪਿੰਡ ਵਾਸੀਆਂ ਨੇ ਫੈਸਲਾ ਲਿਆ ਵਾ, ਇਹ ਗਲਤ ਲਿਆ ਪਿੰਡ ਨੇ ਵੋਟ ਨੂੰ, ਪਰ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ ਜਿਹੜਾ ਤੇ ਈਸਾਈ ਧਰਮ ਦੇ ਲੋਕ ਅੱਜ ਲਾਲਚ ਦੇ ਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਉਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਦੂਜਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋਆਂ ਨੂੰ ਇਹ ਸ਼ੈਤਾਨ ਦੀਆਂ ਫੋਟੋਆਂ ਕਹਿੰਦੇ ਨੇ, ਇਹ ਕੜੇ ਨੂੰ ਸ਼ੈਤਾਨ ਦਾ ਕੜਾ ਕਹਿੰਦੇ, ਜਿਹੜੀ ਮਹਾਰਾਜ ਦੀ ਪਵਿੱਤਰ ਗੁਰਬਾਣੀ ਧੁਰੋਂ ਆਈ ਆ, ਇਹਨੂੰ ਸ਼ੈਤਾਨ ਦੀ ਬਾਣੀ ਕਹਿੰਦੇ, ਇਹ ਵੀ ਬਰਦਾਸ਼ਤ ਕਰਨ ਤੋਂ ਬਾਣੀ ਬਾਹਰੀ ਆ। ਅਸੀਂ ਸਰਕਾਰ ਨੂੰ ਇਹ ਦੱਸ ਦਿੰਦੇ ਆ ਕਿ ਜਿਹੜੀਆਂ ਸਰਕਾਰਾਂ ਅੱਜ ਇਹਨੂੰ ਇਹਨਾਂ ਨੂੰ ਭੂਏ ਚੜਾ ਰਹੀਆਂ ਨੇ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ, ਕਿਉਂਕਿ ਗ੍ਰਾਂਟਾਂ ਤੇ ਉਹਨਾਂ ਦੇ ਜਾ ਜਾ ਕੇ, ਕਿਉਂਕਿ ਜਿਹੜੇ ਈਸਾਈ ਪਾਦਰੀ ਪਹਿਲਾਂ ਉਹ ਆਪਣੇ ਧਰਮ ਦੇ ਵਿੱਚ ਪੱਕੇ ਸਨ, ਪਰ ਇਹ ਅੱਜ ਸਿੱਖਾਂ ਦੇ ਘਰ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਅੱਜ ਲਾਲਚ ਦੇ ਕੇ ਤੁਹਾਡੇ ਬੱਚਿਆਂ ਨੂੰ ਆਹ ਕਰ ਦਿਆਂਗੇ, ਆਹ ਕਰ ਦਾਂਗੇ, ਤੁਹਾਡੀ ਦੁਆ ਕਰਾਂਗੇ, ਇਹ ਸਾਰਾ ਝੂਠ ਆ। ਇਹ ਝੂਠ ਦਾ ਤੇ ਕਰੂਰ ਦਾ ਪ੍ਰਚਾਰ ਅਸੀਂ ਕਦੀ ਵੀ ਸਹਿਣ ਨਹੀਂ ਕਰਾਂਗੇ, ਬਰਦਾਸ਼ਤ ਨਹੀਂ ਕਰਾਂਗੇ, ਨਾ ਇਹਨਾਂ ਨੂੰ ਅਸੀਂ ਪਿੰਡਾਂ ਵਿੱਚ ਵੜਨ ਦੇਵਾਂਗੇ। ਜਿਨ੍ਹਾਂ ਨੇ ਅੱਜ ਮਹਾਰਾਜ ਦੀ ਬੇਅਦਬੀ ਕੀਤੀ ਹੈ ਫੋਟੋਆਂ ਦੀ, ਪਤਾ ਲੱਗਾ ਕਿ ਇਹਨੇ ਔਰਤ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸਾੜੀਆਂ ਗੁਰੂ ਰਾਮਦਾਸ ਦੇ ਘਰ ਦੀਆਂ, ਉਹ ਬਰਦਾਸ਼ਤ ਕਰਨ ਤੋਂ ਬਾਹਰ ਆ। ਤੇ ਪ੍ਰਸ਼ਾਸਨ ਜਿਹੜਾ ਵਾ ਇਹ ਕਦੀ ਵੀ ਅਸੀਂ ਅੱਜ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ ਇੱਥੇ, ਅਸੀਂ ਵੀ ਆ ਗਏ ਆ, ਤੇ ਅਸੀਂ ਕਦੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਬਣਦੀ ਇਸ ਜਨਾਨੀ ਦੇ ਉੱਤੇ ਕਾਰਵਾਈ ਕਰਾ ਕੇ ਫਿਰ ਇੱਥੋਂ ਜਾਵਾਂਗੇ, ਨਹੀਂ ਤੇ ਜਾਵਾਂਗੇ ਨਹੀਂ। ਤੇ ਨਾਲ ਹੀ ਦੱਸ ਦੇਣਾ ਚਾਹੁੰਦੇ ਆ ਇਹ ਜਿਹੜੇ ਇਹਨਾਂ ਦੇ ਵੱਡੇ ਪੋਪ ਆ ਕਿ ਜੇ ਤੁਸੀਂ ਇਹ ਮਾਹੌਲ ਨੂੰ ਖਰਾਬ ਪੰਜਾਬ ਦਾ ਕਰਨਾ ਚਾਹੁੰਦੇ ਤੇ ਸਿੱਧੇ ਹੋ ਕੇ ਸਾਡੇ ਨਾਲ ਆ ਜਾਓ। ਅਸੀਂ ਉੱਦਾਂ ਨਹੀਂ ਜੇ ਬੈਠੇ, ਚੂੜੀਆਂ ਪਾ ਕੇ ਨਹੀਂ ਬੈਠੇ, ਕਿਉਂਕਿ ਨਵੇਂ ਨਵੇਂ ਦਿਨ ਕੋਈ ਨਾ ਕੋਈ ਤੁਸੀਂ ਇਹ ਘਟਨਾਵਾਂ ਜਿਹੜੀਆਂ ਕਦੀ ਰਾਮਦੁਆਲੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਫਿਰ ਤੁਸੀਂ ਮਹਾਰਾਜ ਦੇ ਗੁਟਕੇ ਸਾਹਿਬ ਕਈਆਂ ਥਾਵਾਂ ਤੇ ਸਟਾਏ, ਉਹਨਾਂ ਨੂੰ ਮਹਾਰਾਜ ਸੰਸਕਾਰ ਕਰਵਾਇਆ ਲੋਕਾਂ ਦੇ ਕੋਲੋਂ ਕਹਿ ਕੇ, ਲੋਕਾਂ ਦੇ ਕੜੇ ਲਵਾਏ ਗਏ। ਕੜਾਹ ਪ੍ਰਸ਼ਾਦ ਤੁਸੀਂ ਨਹੀਂ ਗੁਰੂ ਘਰੋਂ ਲੈਂਦੇ ਤੇ ਲੰਗਰ ਤੁਸੀਂ ਛਕ ਲੈਂਦੇ ਜੇ, ਜਾਂ ਤੇ ਲੰਗਰ ਬਣਾ ਛਕੋ। ਤੇ ਮੈਂ ਨਾਲ ਹੀ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਜਿਹੜੇ ਪਿੰਡਾਂ ਦੇ ਬੈਠੇ ਨੇ, ਇਹਨਾਂ ਨੂੰ ਨਾ ਤੇ ਗਮੀ ਤੇ ਨਾ ਖੁਸ਼ੀ ਦੇ ਗੁਰੂ ਘਰੋਂ ਭਾਂਡੇ ਨਾ ਦਿਓ ਤੇ ਨਾ ਇਹਨਾਂ ਦਾ ਸੰਸਕਾਰ ਮੜੀਆਂ ਦੇ ਵਿੱਚ ਕਰ ਦਿੱਤਾ ਜਾਵੇ।
ਇਹਨਾਂ ਦਾ ਬਾਈਕਾਟ ਕਰੋ।
ਕਿਉਂ ਕਿ ਇਹਨਾਂ ਨੂੰ ਕਹੋਗੇ ਆਪ ਦਫਨਾਓ ਆਪਣੇ ਸਰੀਰਾਂ ਨੂੰ, ਜੋ ਇਹਨਾਂ ਦੀ ਮਰਜ਼ਾਦਾ ਬਣ ਕੇ ਆਈ ਹੈ। ਅਸੀਂ ਇਹ ਚੀਜ਼ਾਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਵੋਟ ਤੇ ਨੋਟ ਨੂੰ ਮੁੱਖ ਨਾ ਰੱਖੋ, ਜਿਹੜੀ ਬਣਦੀ ਕਾਰਵਾਈ ਹੈ ਤੁਹਾਡੇ ਬਿਆਨਾਂ ਦੇ ਉੱਤੇ ਇਹਦੇ ਬੀਬੀ ਦੇ ਉੱਤੇ ਕਰਵਾ ਕੇ ਫਿਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਕੁਲਵੰਤ ਸਿੰਘ ਜੀ, ਪਿੰਡ ਮੂੰਹ ਦੇ ਰਹਿਣ ਵਾਲਾ ਵਾਂ।
ਜਿਹੜੇ ਉਹ ਅਹ, ਲ- ਲੜਕੀ ਦੇ ਉੱਤੇ ਇਲਜ਼ਾਮ ਲੱਗ ਰਿਹਾ ਬੇਅਦਬੀ ਦਾ, ਉਹ ਕੀ ਲੱਗਦੀ ਤੁਹਾਡੀ?
ਉਹ ਮੇਰੀ ਨੂੰਹ ਲੱਗਦੀ ਆ ਜੀ।
ਹਾਂ, ਤੇ ਕੀ ਹੋਇਆ ਇਹ ਮਸਲਾ ਦਾ?
ਮਸਲਾ ਜੀ, ਮੈਂ ਆਪਣੇ ਕਮਰੇ 'ਚ ਗੁਰੂ ਨਾਨਕ ਸਿੰਘ ਦੀ ਫੋਟੋ ਲਾਈ ਸੀ ਤੇ ਉਹ ਉਹਨੇ ਪਾੜਿਆ। ਮੈਂ ਇਹਨੂੰ ਆਖਿਆ ਵੀ ਤੂੰ ਕਿਉਂ ਪਾੜਿਆ ਵਾ? ਇਹਨੇ ਬਾਅਦ ਚ ਉਹਦਾ ਘਰ ਸੰਸਕਾਰ ਕਰਤਾ ਵਾ ਤੇ ਹੁਣ ਇਹਦੇ ਥਾਣੇ ਫੜ ਕੇ ਲੈਂਦਾ ਇਹਨੂੰ ਤੇ ਇਹਦੇ ਵਿੱਚ ਚਲੋ ਜੋ ਵੀ ਇਨਸਾਫ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ, ਚਲੋ ਮਾਫੀ ਮੰਗੀ ਹੈ ਤੇ ਗਲਤੀ ਹੋਣੀ ਮੰਨ ਗਈ ਆ।
ਪਿੰਡ ਵਾਲੇ ਤੇ ਕਹਿੰਦੇ ਆ ਵੀ ਉਹਨੂੰ ਪਹਿਲੇ ਉਹਨੂੰ ਛਪੜੀ 'ਚ ਸੁੱਟ ਦਿੱਤਾ ਪਾੜ ਕੇ, ਫਿਰ ਰੂੜੀ ਤੇ ਸੁੱਟਿਆ, ਫਿਰ ਗਾਲਾਂ ਕੱਢੀਆਂ ਕਹਿੰਦੀ ਆ।
ਨਹੀਂ, ਮੈਂ- ਮੈਨੂੰ ਦੱਸਿਆ ਮੈਨੂੰ ਦੱਸਿਆ ਉਹਨੂੰ ਦੱਸਿਆ ਵਾ ਆਣ ਕੇ, ਜੋ ਮੈਂ ਸ਼ਹਿਰੋਂ ਆਇਆ ਰਕਸ਼ਾ ਹੁੰਦਾ, ਮੈਂ ਮੈਂ ਰਕਸ਼ਾ ਵਾ ਗਿਆ ਤੇ ਮੈਨੂੰ ਆਂਦੇ ਕਿ ਮੈਂ ਫੋਟੋ ਮੈਂ ਫੋਟੋ ਕੋ ਪਾੜੀਆਂ ਵਾ, ਆਂਦੀ ਮੈਂ ਪਾੜਤੀਆਂ ਤੇ ਮੈਂ ਸੰਸਕਾਰ ਕਰਤਾ ਉਹਨਾਂ ਦਾ।
ਹੂੰ।
ਇੰਨੀ ਗੱਲ ਦੱਸੀ ਉਹਨੇ ਮੈਨੂੰ।
ਸਮਝਦੇ ਹੋ ਕਿ ਗਲਤ ਕੀਤਾ ਇਹਨੇ?
ਮੈਂ ਸਮ ਆਪਣੇ ਆਪ ਨੂੰ ਸਮਝਦਾ ਗਲਤ ਕੀਤਾ, ਕਿਉਂਕਿ ਮੈਂ ਲਾਈਆਂ ਆਪਣੇ ਕਮਰੇ 'ਚ ਆ। ਮੈਂ ਮੰਨਦਾ, ਮੈਂ ਗ੍ਰੰਥਾਂ ਨੂੰ ਮੰਨਦਾ, ਮੈਂ ਦਰਬਾਰ ਸਾਹਿਬ ਰਹਿੰਦਾ ਚੌਵੀ ਘੰਟੇ।
ਉਹ ਕਿਹਨੂੰ ਮੰਨਦੀ ਹੈ?
ਉਹ ਜੱਸੂ ਮੂਸੂ ਨੂੰ ਮੰਨਦੀ ਸੀ।
ਹੂੰ।
ਤੇ ਮੈਂ ਹਾਂਜੀ, ਬੇਅਦਬੀ ਕਰਤੀ।
ਬੇਅਦਬੀ ਕਰ ਦਿੱਤੀ ਉਹਨੇ।
ਚਲੋ ਹੁਣ ਜੋ- ਜੋ ਵੀ ਗਲਤੀ ਹੈ ਮੰਨ ਗਈ ਹੈ ਤੇ ਇਹਨੂੰ ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ ਤੇ ਆਪਣੇ ਘਰ ਹੀ ਰਵੇ।
ਘਰ ਵਾਲਾ ਕੀ ਕਰਦਾ ਉਹਦਾ?
ਘਰ ਵਾਲਾ ਟਰੱਕ ਚਲਾਉਂਦਾ ਵਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਪਰਿਵਾਰ ਜੀ?
ਮਿਲਨ ਬੂਦਲ ਜੀ। ਤੇ ਉਹ ਵੀ ਨਸ਼ੇ ਪੱਤੇ ਕਰਦਾ ਵਾ, ਉਹ ਇਹਨੂੰ ਦਿੰਦਾ ਕੱਖ ਨਹੀਂ, ਮੀਆਂ ਘਰ ਬਾਹਰ ਚ ਚਲਾਉਣ ਡਿਆ ਵਾ। ਮੈਂ ਝੂਠ ਨਹੀਂ ਮਾਰਨਾ, ਰੱਬ ਨੂੰ ਜਾਨ ਦੇਣੀ ਆ ਤੇ ਇਹਦੇ ਵਾਸਤੇ ਇਨਸਾਫ ਹੋਣਾ ਚਾਹੀਦਾ ਇਹਨੂੰ।
ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਘਰ ਵਾ ਉਹ ਵੀ ਗੁਰਸਿੱਖ ਪਰਿਵਾਰਾਂ ਨੇ ਸੇਵਾ ਲੈ ਕੇ।
ਹਾਂ ਬਣਾਇਆ ਵਾ ਜੀ। ਹਾਂਜੀ, ਦਰਬਾਰ ਸਾਹਿਬ ਚਾਰ ਸਾਲ ਆਪਾਂ ਚਾਰ ਮਹੀਨੇ ਆਪਾਂ ਤਰਪਾਲ ਥੱਲੇ ਕੱਢੇ, ਪਿਛਲੇ ਸਿਆਲ ਦੀ ਗੱਲ ਹੈ ਜੀ ਇਹ।
ਹਾਂਜੀ।
ਚਾਰ ਮਹੀਨੇ ਕੱਢੇ ਆ। ਉਹ ਮੈਨੂੰ ਬੇਗੋਵਾਲ ਭਲਾਸ ਦੀ ਕੋਈ ਜਨਾਨੀ ਮਿਲ ਗਈ ਉੱਥੇ ਬੀਬੀ ਦਰਬਾਰ ਸਾਹਿਬ, ਉਹਨਾਂ ਮੈਂ ਗੱਲ ਕੀਤੀ, ਉਹ ਮਹੀਨੇ ਬਾਅਦ ਆਣ ਕੇ ਮੇਰਾ ਘਰ ਬਾਰ ਬਣਾ ਗਈ, ਦੋਵਾਂ ਮਕਾਨਾਂ ਛੱਤਾਂ ਪਾ ਗਈ ਆ ਉਹ।
ਫਿਰ ਤਾਂ ਸ਼ਰਮ ਹਯਾ ਆਉਣੀ ਚਾਹੀਦੀ ਆ ਕਿ ਜੇ ਤੁਹਾਡੇ ਧਰਮ ਨੇ ਇਦਾਂ ਤੁਹਾਡੇ ਨਾਲ ਕੀਤਾ ਤੇ ਫਿਰ ਤੁਸੀਂ ਉਹਨੂੰ ਇਦਾਂ ਕਿਉਂ ਕੀਤਾ?
ਹਾਂ, ਇਹ ਤੇ ਮੈਂ ਇਹਨੂੰ ਵੀ ਕਿਹਾ ਵੀ ਤੂੰ ਕਿਉਂ ਏਦਾਂ ਕੀਤਾ ਵਾ। ਉਹਨਾਂ ਬਣਾ ਕੇ ਦਿੱਤਾ ਵਾ, ਇਹ ਗੁਰਦੁਆਰੇ ਸਾਹਿਬ ਨੇ ਬਣਾ ਕੇ ਦਿੱਤਾ, ਮਹਾਰਾਜ ਨੇ ਬਣਾ ਕੇ ਦਿੱਤਾ ਵਾ, ਬਾਬੇ ਨਾਨਕ ਨੇ ਕਿਰਪਾ ਕੀਤੀ ਆ ਮੇਰੇ ਤੇ, ਇਹ ਕੰਮ ਹੋਇਆ ਵਾ। ਚਾਰ ਮਹੀਨੇ ਆਪਾਂ ਸਾਰਾ ਸਾਲ ਚਾਰ ਮਹੀਨੇ ਕੱਢੇ ਬਾਹਰ ਕੱਢੇ, ਆਪਾਂ ਤਰਪਾਲ ਪਾਈ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਨੂੰਹ ਨੂੰ ਸਜ਼ਾ ਮਿਲਣੀ ਚਾਹੀਦੀ ਕਿ ਕੀ ਹੈ?
ਨਹੀਂ, ਸਜ਼ਾ ਨਹੀਂ ਮਿਲਣੀ ਚਾਹੀਦੀ, ਬੱਚੇ ਨਿੱਕੇ ਨਿੱਕੇ ਘਰ ਜਾਣੀ ਚਾਹੀਦੀ ਆ।
ਗਲਤੀ ਗਲਤੀ ਤੇ ਸਜ਼ਾ ਤਾਂ ਸਰ ਹੁੰਦੀ ਬਾਬਾ ਜੀ।
ਨਹੀਂ, ਗਲਤੀ ਚਲੋ ਮੰਨ ਗਈ, ਗਲਤੀ ਮੰਨ ਗਈ ਆ।
ਕੇ ਉਹ ਫਿਰ ਇੰਦਾ ਹੀ ਕਰੂ।
ਗਾਂਹ ਨਹੀਂ ਕਰਦੀ, ਗਾਂਹ ਨਹੀਂ ਕਰਦੀ।
ਇਹ ਦੂਜਾ
ਮਾਫੀ ਮੰਗੇ, ਮਾਫੀ ਮੰਗ ਲੈਂਦੇ, ਮਾਫੀ ਮੰਗ
ਇਲਾਕਾ ਵਾਸੀਆਂ ਵੱਲੋਂ ਹੋ ਚੁੱਕਾ ਅੱਗੇ ਪਹਿਲੇ ਵੀ ਨੇ।
ਇਸ ਤੋਂ ਨਾ ਇਸ ਤੋਂ ਪਹਿਲਾਂ ਇਹਦੇ ਨਾਲ
ਨਹੀਂ ਕੀਤਾ ਇਹਨੇ, ਇਹੀ ਕੀਤਾ ਇਹਨੇ।
ਇਲਾਕਾ ਵਾਸੀਆਂ ਵੱਲੋਂ ਕਿਹਾ ਗਿਆ ਕਿ ਪਿੰਡ ਵਾਸੀ ਪਹਿਲਾਂ ਵੀ ਇਹਨਾਂ ਨੇ ਕੀਤਾ।
ਨਹੀਂ ਨਹੀਂ ਕੀਤਾ, ਨਹੀਂ ਕੀਤਾ। ਇਹ ਮੈਨੂੰ ਪਤਾ ਕਿਉਂਕਿ ਮੈਂ ਘਰ ਚ ਰਹਿੰਦਾ ਚੌਵੀ ਘੰਟੇ।
ਇਹਦੇ
ਮੁੰਡਾ ਹੀ ਜੰਮੂ ਚੱਲਿਆ ਮੁੰਡਾ ਉਹ ਦੂਜੇ ਨੇ ਕੀਤਾ ਲੰਗਾ ਗੁਆਂਢੀ ਆ ਵੀ, ਉਹ ਹੀ ਮੰਨਦਾ ਜਿਸ ਨੂੰ ਉਹਨੇ ਕੀਤਾ ਸੀ, ਉਹ ਗੁਆਂਢੀ।
ਇਹਦੇ ਨਾਲ
ਮਾਸਟਰ ਕਿਹੜਾ ਇਹਦੇ ਪਿੱਛੇ ਜਿਹੜਾ ਇਹਨੂੰ ਕਰਵਾਉਣ ਡਿਆ ਇਦਾਂ?
ਉਹ ਪਾਰਟੀ ਦਾ ਜੀ, ਉਹ ਪਿੰਡ ਦਾ ਹੀ, ਉੱਥੇ ਪਿੰਡ ਹੀ ਚਰਚਾ।
ਹਾਂ, ਉਹਦੇ ਕਹਿਣ ਤੇ ਕੀਤਾ ਇਹਨੇ?
ਉਹ ਦੱਸੂਗੀ। ਪਤਾ ਨਹੀਂ ਉਹਦੇ ਕਹਿਣ ਤੇ ਕੀਤਾ, ਇਹ ਗੱਲ ਦਾ ਮੈਨੂੰ ਨਹੀਂ ਪਤਾ ਵੀ।
ਨਾਮ ਮੇਰਾ ਬਲਵਿੰਦਰ ਕੌਰ। ਤੇ ਰਾਤੀ ਹੋਈ ਇਹ ਗੱਲ, ਸਾਨੂੰ ਮੁੰਡਿਆਂ ਨੇ ਦੱਸਿਆ ਨਹੀਂ। ਸਵੇਰੇ ਸਾਡੇ ਘਰ ਆਏ, ਸਾਡੇ ਘਰ ਬਾਬੇ ਦੀ ਪ- ਪਾਲਕੀ ਸਾਹਿਬ ਹੀ ਰੋਕੀ ਆ, ਆਏ ਉਹਨੇ ਸਾਨੂੰ ਦੱਸਿਆ ਵਾ। ਤੇ ਇਹਨੇ ਫੋਟੋਆਂ ਲਾ ਕੇ ਕਮਰੇ ਚੋਂ ਪਹਿਲਾਂ ਰੂੜੀ ਤੇ ਸੁੱਟੀਆਂ ਵਾ, ਰੂੜੀ ਤੇ ਸੁੱਟੀਆਂ, ਮੁੜ ਕੇ ਇਹਨੇ ਘਰ ਆਂਦੇ ਸਾੜੀਆਂ ਵਾ, ਸਾੜ ਕੇ ਪਤਾ ਨਹੀਂ ਕਿੱਥੇ ਇਹਨੇ ਸੁੱਟਤੀਆਂ। ਸਵਾਹ ਹੀ ਲੱਭਣ ਡਏ ਆ, ਸਵਾਹ ਸਾਨੂੰ ਲੱਭੀ ਨਹੀਂ ਉਹ। ਇਹਨੇ ਕੰਮ ਮਾੜਾ ਕੀਤਾ, ਚਾਹੀਦਾ ਨਹੀਂ ਇਹਨੂੰ ਇਹ ਕੰਮ ਮਾੜਾ ਕਰਨਾ। ਚਲੋ ਆਂਢ ਗੁਆਂਢ ਨੂੰ ਫੋਟੋ ਦੇ ਦਿੰਦੀ ਤੇ ਫੋਟੋਆਂ ਚਲੋ ਆਂਢ ਗੁਆਂਢ ਰੱਖ ਲੈਂਦਾ।
ਸਮਝਦੇ ਕਿ ਬੜੀ ਵੱਡੀ ਬੇਅਦਬੀ
ਬੇਇੱਜ਼ਤੀ ਨੇ ਬਹੁਤ ਵੱਡੀ ਕੀਤੀ, ਗੁਰੂ ਨਾਨਕ ਦੀ ਬਹੁਤ ਕੀਤੀ, ਬਹੁਤ ਵੱਡੀ ਜਦੀ।
ਮੰਨਦੀ ਕਿਹਨੂੰ ਹੋਈ?
ਇਹ ਜੱਸੂ ਮਸੀਹ ਨੂੰ ਮੰਨਦੀ ਆ। ਸਵੇਰੇ ਹੀ ਇਹਨਾਂ ਦੇ ਘਰ ਗਏ ਆ, ਇਹਨੂੰ ਆਖਿਆ ਮਾਫੀ ਮੰਗ ਲਾ, ਇਹ ਦੋਵੇਂ ਬਾਹਾਂ ਤਾਂ ਕਰਕੇ ਭੰਗੜੇ ਪਾਉਂਦੀ ਸੀ। ਅਸੀਂ ਬੜਾ ਇਹਨੂੰ ਸਮਝਾਇਆ, ਬੜਾ ਹੀ ਸਮਝਾਇਆ ਇਹਨੂੰ, ਨਹੀਂ ਸਮਝੀ ਓਦਾਂ ਇਹ। ਅਸੀਂ ਹਾਂਜੀ, ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਇਹਨਾਂ ਤੇ।
ਜੇ ਮਾਫੀ ਮੰਗਣ ਦੀ ਉਹ ਕਹਿੰਦੀ ਮਾਫੀ
ਅਸੀਂ
ਅਜੇ ਨਹੀਂ ਮਾਫੀ ਮੰਗੀ ਉਹਨੇ।
ਗੁਰਦੁਆਰੇ ਮਾਫੀ ਮੰਗੇ ਤੇ ਅਸੀਂ ਇਹ ਵੀ ਕਿਹਾ ਚਲੋ ਬੱਚਿਆਂ ਵਾਲੀ ਆ ਤੇ ਆਪਣੇ ਚਲੋ ਘਰ ਮਾਫੀ ਮੰਗ ਲੈ ਤੇ ਘਰੇ ਰਵੇ, ਚਲੋ ਬੱਚੇ ਨਿਕਦੇ। ਹਾਂ, ਤੇ ਮੰਨਣ ਨਹੀਂ ਡਈ, ਬੜੇ ਜ਼ੋਰ ਨਾਲ ਗਏ, ਆਖਰ ਨਹੀਂ ਮੰਨਦੀ।
ਇਹ ਪਰਿਵਾਰ ਕਿੱਥੋਂ ਦਾ ਰਹਿੰਦਾ, ਕਿਹੜੀ ਜਗ੍ਹਾ ਦਾ ਵਾਸੀ?
ਇਹ ਮੂਦਲ ਚ ਹੀ ਰਹਿੰਦੇ ਆ, ਸਾਡੇ ਮਹੱਲੇ ਚ ਹੀ ਰਹਿੰਦੇ ਆ, ਸਾਡੇ ਮਹੱਲੇ ਚ ਰਹਿੰਦੇ ਆ, ਮੂਦਲ ਚ ਰਹਿੰਦੇ।
ਆਇਓ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹੋ ਕਾਰਵਾਈ
ਇਹੋ ਕਾਰਵਾਈ ਅਸੀਂ ਆਨੇ ਆ ਤੇ ਗਾਂਹ ਮਾਫੀ ਮੰਗ ਲੈ, ਗਾਂਹ ਨਾ ਇਹ ਕੰਮ ਕਰੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ?
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਕੰਮ ਹੋਣਾ ਖਰਾਬ ਹੁੰਦਾ।
ਹਾਂਜੀ ਹਾਂਜੀ ਹਾਂਜੀ। ਅਸੀਂ ਤੇ ਕਿਹਾ ਉਹਦੇ ਬਾਅਦ ਚਲੋ ਲੰਗਰ ਲੱਗਣ ਡਏ ਆ, ਉਹਨਾਂ ਦੇ ਕਿਸ ਤਰ੍ਹਾਂ ਲੰਗਰ ਲਾਉਣ ਡਏ ਸਾਹਿਬਜ਼ਾਦਿਆਂ ਦੇ, ਕਿਸ ਤਰ੍ਹਾਂ ਡਏ ਕਰਨ, ਸਾਰਾ ਕੁਝ ਕਰਨ ਡਏ ਆ। ਇਹ ਇਹ ਮੰਨਦੀ ਨਹੀਂ ਇਹ ਗੱਲ ਨੂੰ, ਨਹੀਂ ਮੰਨਦੀ, ਹੋਰ ਵੀ ਕੁਛ ਕਰੂਗੀ ਇਹ।